ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਹੋਈ ਸੀ ਸਾਲ 2004 ਦੇ ਵਿੱਚ ਚੰਡੀਗੜ੍ਹ ਦੀ Burail jail break, ਜਿਸ ਵਿੱਚੋਂ 110 ਫੁੱਟ ਲੰਬੀ ਸੁਰੰਗ ਪੱਟ ਕੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਪਿਓਰਾ ਤੇ ਦੇਵੀ ਸਿੰਘ ਭੱਜ ਗਏ ਸਨ। ਬਟ ਜੋ ਵਿਊਅਰ ਸਾਡੇ ਨਾਲ ਇਸ ਵੀਡੀਓ ਤੋਂ ਜੁੜੇ ਹਨ, ਉਹਨਾਂ ਨੂੰ ਅਸੀਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅਸੀਂ ਦੋ ਵੀਡੀਓ ਬਣਾ ਚੁੱਕੇ ਹਾਂ, ਜਿਸ ਦੀ ਕੰਟੀਨਿਊਸ਼ਨ ਵਿੱਚ ਸਾਡੀ ਇਹ ਤੀਸਰੀ ਵੀਡੀਓ ਹੈ। ਸਾਡੀ ਪਹਿਲੀ ਵੀਡੀਓ ਸੀ ਬੇਅੰਤ ਸਿੰਘ ਐਸੈਸੀਨੇਸ਼ਨ, ਜਿਸ ਵਿੱਚ ਅਸੀਂ ਦੱਸਿਆ ਸੀ ਕਿ ਕਿਵੇਂ ਪੰਜਾਬ ਦੇ ਐਕਸ ਸੀਐਮ ਬੇਅੰਤ ਸਿੰਘ ਦੇ ਕਤਲ ਦੀ ਪਲੈਨਿੰਗ ਤੇ ਐਗਜ਼ੀਕਿਊਸ਼ਨ ਕੀਤੀ ਗਈ। ਤੇ ਸਾਡੀ ਦੂਸਰੀ ਵੀਡੀਓ ਪਾਰਟ 2 ਵਿੱਚ ਅਸੀਂ ਦੱਸਿਆ ਸੀ ਕਿ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਕਿਵੇਂ ਸਾਰੇ ਸਿੰਘ ਫੜੇ ਗਏ ਸਨ। ਤੇ ਸਾਡੀ ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਕਿਵੇਂ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਸਾਲ 1995 ਤੋਂ ਸਾਲ 2004 ਤੱਕ ਚੰਡੀਗੜ੍ਹ ਦੀ ਮਾਡਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਫਰਵਰੀ 2004 ਨੂੰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਪਿਓਰਾ ਤੇ ਦੇਵੀ ਸਿੰਘ ਚੰਡੀਗੜ੍ਹ ਦੀ ਮਾਡਲ ਜੇਲ੍ਹ ਵਿੱਚੋਂ 110 ਫੁੱਟ ਲੰਬੀ ਸੁਰੰਗ ਪੁੱਟ ਕੇ ਭੱਜ ਗਏ ਸਨ। ਦਸੰਬਰ 1995 ਵਿੱਚ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ CIA ਦੀਆਂ ਟੀਮਸ ਵੱਲੋਂ ਫੜਨ ਤੋਂ ਬਾਅਦ ਉਹਨਾਂ ਨੂੰ CBI ਨੂੰ ਹੈਂਡਓਵਰ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਸਾਰੇ ਸਿੰਘਾਂ ਨੂੰ ਚੰਡੀਗੜ੍ਹ ਦੀ ਮਾਡਲ ਜੇਲ੍ਹ ਵਿੱਚ ਰੱਖਿਆ ਜਾਂਦਾ ਹੈ। ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਸਾਲ 2002 ਵਿੱਚ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਨੂੰ ਬੰਬ ਨਾਲ ਬਲਾਸਟ ਕਰਕੇ ਉੱਥੋਂ ਭੱਜਣ ਦਾ ਪਲਾਨ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਲਈ ਭਾਰੀ ਮਾਤਰਾ ਦੇ ਵਿੱਚ RDX Chandigarh ਦੀ ਬੁੜੈਲ ਜੇਲ੍ਹ ਵਿੱਚ ਪਹੁੰਚਾ ਦਿੱਤਾ ਜਾਂਦਾ ਹੈ। ਇਸ ਕੰਮ ਨੂੰ ਅੰਜਾਮ ਦੇਣ ਦੇ ਲਈ ਤੇ RDX ਨੂੰ ਜੇਲ੍ਹ ਦੇ ਅੰਦਰ ਤੱਕ ਲੈ ਕੇ ਆਉਣ ਵਿੱਚ ਬੁੜੈਲ ਜੇਲ੍ਹ ਦੇ ਕੁਝ ਅਫਸਰਸ ਦੀ ਭਾਈ ਜਗਤਾਰ ਸਿੰਘ ਹਵਾਰਾ ਜੀ ਨਾਲ ਮਿਲੀ ਭਗਤ ਹੁੰਦੀ ਹੈ। ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਪਿਓਰਾ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਬੁੜੈਲ ਜੇਲ੍ਹ ਵਿੱਚ ਨਾਲ-ਨਾਲ ਬੈਰਕਾਂ ਅਲਾਟ ਹੋਈਆਂ ਸਨ। ਭਾਈ ਬਲਵੰਤ ਸਿੰਘ ਰਾਜੋਆਣਾ ਜੇਲ੍ਹ ਵਿੱਚੋਂ ਭੱਜਣ ਦੇ ਪਲਾਨ ਵਿੱਚ ਕਦੀ ਵੀ ਸ਼ਾਮਿਲ ਨਹੀਂ ਸਨ। ਕਿਹਾ ਜਾਂਦਾ ਹੈ ਕਿ ਪਲਾਨ ਦੇ ਅਕੋਰਡਿੰਗ ਬੁੜੈਲ ਜੇਲ੍ਹ ਦੀ ਕੰਧ ਨੂੰ RDX ਨਾਲ ਬਲਾਸਟ ਕਰਕੇ ਤੋੜਿਆ ਜਾਣਾ ਸੀ ਤੇ ਕੰਧ ਦੇ ਪਿੱਛੇ ਖੜੇ ਹੋਰ ਖਾੜਕੂਆਂ ਵੱਲੋਂ ਗੋਲੀਆਂ ਚਲਾਈਆਂ ਜਾਣੀਆਂ ਸੀ ਤੇ ਇਸ ਤਰ੍ਹਾਂ ਜੇਲ੍ਹ ਵਿੱਚੋਂ ਭੱਜਣ ਦਾ ਇੱਕ ਪਲਾਨ ਬਣਾਇਆ ਗਿਆ ਸੀ। ਪਰੰਤੂ ਇਸ ਪਲਾਨ ਦੀ ਮੁਖਬਰੀ ਪੰਜਾਬ ਪੁਲਿਸ ਦੇ ਇੰਸਪੈਕਟਰ ਪਿੰਕੀ ਕੈਟ ਨੂੰ ਕਰ ਦਿੱਤੀ ਜਾਂਦੀ ਹੈ ਤੇ ਇੰਸਪੈਕਟਰ ਪਿੰਕੀ ਕੈਟ ਵੱਲੋਂ ਇਸ ਦੀ ਇਨਫੋਰਮੇਸ਼ਨ ਪੰਜਾਬ ਦੇ DGP ਨੂੰ ਦਿੱਤੀ ਜਾਂਦੀ ਹੈ। DGP Punjab ਵੱਲੋਂ ਚੰਡੀਗੜ੍ਹ ਐਡਮਿਨਿਸਟ੍ਰੇਟਰ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਚੰਡੀਗੜ੍ਹ ਪੁਲਿਸ ਵੱਲੋਂ ਚੰਡੀਗੜ੍ਹ ਦੀ ਮਾਡਲ ਜੇਲ੍ਹ ਵਿੱਚ ਉਸੀ ਦੱਸੀ ਹੋਈ ਜਗ੍ਹਾ ਤੇ ਇੰਸਪੈਕਸ਼ਨ ਕੀਤੀ ਜਾਂਦੀ ਹੈ ਤੇ ਉੱਥੋਂ ਸੱਚ ਵਿੱਚ ਹੀ RDX ਬਰਾਮਦ ਹੋ ਜਾਂਦਾ ਹੈ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਲਈ ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੁੰਦੀ ਹੈ ਕਿ ਜੇਲ੍ਹ ਦੀ ਇੰਨੀ ਟਾਈਟ ਸਿਕਿਉਰਿਟੀ ਦੇ ਬਾਵਜੂਦ RDX ਜੇਲ੍ਹ ਵਿੱਚ ਕਿਵੇਂ ਪੁੱਜ ਗਿਆ। ਆਪਣੀ ਇਸ ਨਲਾਇਕੀ ਨੂੰ ਛੁਪਾਉਣ ਦੇ ਲਈ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਸਵੀਟ ਸ਼ਾਪ ਦੇ ਓਨਰ ਤੇ ਪਰਚਾ ਦਰਜ ਕੀਤਾ ਜਾਂਦਾ ਹੈ, ਜਿਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਉਸਨੇ ਲੱਡੂਆਂ ਦੇ ਵਿੱਚ RDX ਭਰ ਕੇ ਜੇਲ੍ਹ ਦੇ ਅੰਦਰ ਲਿਜਾਣ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਜੇਲ੍ਹ ਦੇ ਗੇਟ ਤੇ ਫੜ ਲਿਆ।
ਜੂਨ 2002 ਵਿੱਚ ਇਸ ਪਲਾਨ ਦੇ ਫੇਲ ਹੋ ਜਾਣ ਤੋਂ ਬਾਅਦ ਜੇਲ੍ਹ ਵਿੱਚ ਸਿਕਿਉਰਿਟੀ ਨੂੰ ਹੋਰ ਸਟ੍ਰਿਕਟ ਕਰ ਦਿੱਤਾ ਜਾਂਦਾ ਹੈ। ਨਵੰਬਰ 2002 ਵਿੱਚ ਸਰਪ੍ਰਾਈਜ਼ ਚੈੱਕ ਦੇ ਦੌਰਾਨ ਭਾਈ ਜਗਤਾਰ ਸਿੰਘ ਹਵਾਰਾ ਜੀ ਕੋਲੋਂ ਮੋਬਾਈਲ ਫੋਨ ਤੇ ਸਿਮ ਕਾਰਡ ਰਿਕਵਰ ਕਰ ਲਏ ਜਾਂਦੇ ਹਨ। ਜੇਲ੍ਹ ਦੀ ਕੰਧ ਨੂੰ RDX ਨਾਲ ਉਡਾਨ ਦੇ ਪਲਾਨ ਦੇ ਫੇਲ ਹੋ ਜਾਣ ਤੋਂ ਲਗਭਗ 1.5-2 ਸਾਲ ਬਾਅਦ ਭਾਈ ਜਗਤਾਰ ਸਿੰਘ ਹਵਾਰਾ ਜੀ ਵੱਲੋਂ ਹੁਣ ਜੇਲ੍ਹ ਵਿੱਚੋਂ ਸੁਰੰਗ ਪੁੱਟ ਕੇ ਉੱਥੋਂ ਭੱਜਣ ਦਾ ਪਲਾਨ ਬਣਾਇਆ ਜਾਂਦਾ ਹੈ। ਮਾਡਲ ਜੇਲ੍ਹ ਦੀ ਬੈਰਕ ਨੰਬਰ 7 ਵਿੱਚ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਪਿਓਰਾ ਨੂੰ ਰੱਖਿਆ ਜਾਂਦਾ ਹੈ। ਇਹਨਾਂ ਸਾਰਿਆਂ ਦੀ ਐਕਟੀਵਿਟੀਜ਼ ਤੇ ਨਿਗਾਹ ਰੱਖਣ ਦੇ ਲਈ ਜੇਲ੍ਹ ਅਥਾਰਟੀਜ਼ ਵੱਲੋਂ ਇੱਕ ਦੇਵੀ ਸਿੰਘ ਨਾਮ ਦਾ ਬੰਦਾ, ਜੋ ਕਤਲ ਕੇਸ ਵਿੱਚ ਸਜ਼ਾ ਕੱਟ ਰਿਹਾ ਹੁੰਦਾ ਹੈ, ਉਸ ਨੂੰ ਵੀ ਇਹਨਾਂ ਦੀ ਬੈਰਕ ਦੇ ਵਿੱਚ ਰੱਖਿਆ ਜਾਂਦਾ ਹੈ। ਪਰੰਤੂ ਦੇਵੀ ਸਿੰਘ ਵੀ ਸਿੰਘਾਂ ਦੇ ਨਾਲ ਜੇਲ੍ਹ ਵਿੱਚੋਂ ਭੱਜਣ ਦੀ ਪਲੈਨਿੰਗ ਵਿੱਚ ਸ਼ਾਮਿਲ ਹੋ ਜਾਂਦਾ ਹੈ। ਇਹਨਾਂ ਸਿੰਘਾਂ ਦਾ ਜੇਲ੍ਹ ਵਿੱਚ ਇੰਨਾ ਦਬਦਬਾ ਹੁੰਦਾ ਹੈ ਕਿ ਜੇਲ੍ਹ ਦੇ ਵਾਰਡਰ ਵੀ ਇਹਨਾਂ ਤੋਂ ਡਰਦੇ ਸਨ ਤੇ ਕਈ-ਕਈ ਮਹੀਨੇ ਇਹਨਾਂ ਦੀ ਬੈਰਕ ਦੀ ਤਲਾਸ਼ੀ ਨਹੀਂ ਲੈਂਦੇ ਸਨ। ਜਿਮ ਦੀ ਰੋਡ ਨਾਲ ਸੁਰੰਗ ਨੂੰ ਪੁੱਟਣ ਦਾ ਕੰਮ ਸ਼ੁਰੂ ਕੀਤਾ ਜਾਂਦਾ ਹੈ। ਸੁਰੰਗ ਨੂੰ ਪੁੱਟਣ ਟਾਈਮ ਆਉਣ ਵਾਲੀ ਆਵਾਜ਼ ਨੂੰ ਘੱਟ ਕਰਨ ਦੇ ਲਈ ਬੈਰਕ ਵਿੱਚ ਲੱਗੇ ਟੀਵੀ ਦੀ ਆਵਾਜ਼ ਨੂੰ ਵੱਧ ਕਰ ਦਿੱਤਾ ਜਾਂਦਾ ਸੀ। ਸੁਰੰਗ ਨੂੰ 6 ਫੁੱਟ ਡੂੰਘਾ ਪੁੱਟਿਆ ਜਾਂਦਾ ਹੈ ਤੇ 90 ਫੁੱਟ ਲੰਬੀ ਸੁਰੰਗ, ਜੋ ਕਿ ਜੇਲ੍ਹ ਦੀ ਮੇਨ ਬਾਊਂਡਰੀ ਵਾਲ ਤੋਂ ਥੋੜ੍ਹੀ ਪਹਿਲਾਂ ਤੱਕ ਪੁੱਟੀ ਜਾਂਦੀ ਹੈ ਤੇ ਫਿਰ ਇਸ ਨੂੰ ਵਰਟੀਕਲੀ ਉੱਪਰ ਨੂੰ ਪੁੱਟਿਆ ਜਾਂਦਾ ਹੈ। ਹਰ ਰੋਜ਼ ਇਸ ਕੰਮ ਦੇ ਸਿਰੇ ਚੜ੍ਹਨ ਦੇ ਲਈ ਅਰਦਾਸਾਂ ਕੀਤੀਆਂ ਜਾਂਦੀਆਂ ਸਨ। ਸੁਰੰਗ ਵਿੱਚੋਂ ਨਿਕਲਣ ਵਾਲੀ ਮਿੱਟੀ ਨੂੰ ਪੱਗਾਂ ਦੇ ਵਿੱਚ ਭਰ ਕੇ ਉੱਪਰ ਖਿੱਚਿਆ ਜਾਂਦਾ ਸੀ ਤੇ ਉਸ ਨੂੰ ਪਾਣੀ ਦੇ ਵਿੱਚ ਬਹਾ ਦਿੱਤਾ ਜਾਂਦਾ ਸੀ। ਨਾਰਾਇਣ ਸਿੰਘ ਚੌੜਾ ਤੇ ਬੀਬੀ ਬਲਜੀਤ ਕੌਰ ਦਾ ਇਸ ਸਭ ਵਿੱਚ ਬਹੁਤ ਵੱਡਾ ਰੋਲ ਸੀ। ਬਲਜੀਤ ਕੌਰ ਦਾ ਪਤੀ ਬੁੜੇਲ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਹੁੰਦਾ ਹੈ, ਜਿਸ ਨੂੰ ਕਿ ਉਹ ਮਿਲਣ ਆਉਂਦੀ ਸੀ ਤੇ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਖਬਰੀ ਵਜੋਂ ਵੀ ਕੰਮ ਕਰਦੀ ਸੀ। ਕਿਹਾ ਜਾਂਦਾ ਹੈ ਕਿ ਬਲਜੀਤ ਕੌਰ ਨੇ ਹੀ ਭਾਈ ਜਗਤਾਰ ਸਿੰਘ ਜੀ ਨੂੰ ਦੁਬਾਰਾ ਮੋਬਾਈਲ ਤੇ ਸਿਮ ਦਿੱਤੇ ਸਨ। ਨਾਰਾਇਣ ਸਿੰਘ ਚੌੜਾ ਵੀ ਇਹਨਾਂ ਸਿੰਘਾਂ ਨੂੰ ਜੇਲ੍ਹ ਵਿੱਚ ਮਿਲਣ ਆਉਂਦੇ ਸਨ ਤੇ ਅਕਸਰ ਬਹੁਤ ਸਾਰੀਆਂ ਪੱਗਾਂ ਦੇ ਕੇ ਜਾਂਦੇ ਸਨ, ਜਿਨ੍ਹਾਂ ਪੱਗਾਂ ਦਾ ਯੂਜ਼ ਸੁਰੰਗ ਵਿੱਚ ਮਿੱਟੀ ਨੂੰ ਕੱਢਣ ਦੇ ਲਈ ਕੀਤਾ ਜਾਂਦਾ ਸੀ। ਜਨਵਰੀ 2004 ਵਿੱਚ ਜਦੋਂ ਸੁਰੰਗ ਦਾ ਕੰਮ ਪੂਰਾ ਤਿਆਰ ਹੋ ਗਿਆ ਸੀ ਤਾਂ ਮੋਬਾਈਲ ਫੋਨ ਦੇ ਜ਼ਰੀਏ ਨਾਰਾਇਣ ਸਿੰਘ ਚੌੜਾ ਨੂੰ ਇਸ ਦੀ ਖਬਰ ਦਿੱਤੀ ਗਈ ਤੇ ਲੋਹੇ ਦੇ ਸੰਗਲ ਲੈ ਕੇ ਆਉਣ ਲਈ ਕਿਹਾ ਗਿਆ, ਜਿਨ੍ਹਾਂ ਨੂੰ ਟਰਾਂਸਫਾਰਮਰ ਤੇ ਸੁੱਟ ਕੇ ਬਿਜਲੀ ਨੂੰ ਗੁੱਲ ਕਰਨਾ ਸੀ। 21 ਜਨਵਰੀ ਦੀ ਰਾਤ ਨੂੰ ਇਸ ਕੰਮ ਲਈ ਚੁਣਿਆ ਗਿਆ। 21 ਜਨਵਰੀ ਦੀ ਰਾਤ ਨੂੰ ਮੌਸਮ ਬਹੁਤ ਖਰਾਬ ਸੀ ਤੇ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਨਰੈਣ ਚੌੜਾ ਆਪਣੇ ਇੱਕ ਸਾਥੀ ਤੇ ਬਲਜੀਤ ਕੌਰ ਨੂੰ ਲੈ ਕੇ ਕਾਰ ਦੇ ਵਿੱਚ ਬੁੜੈਲ ਜੇਲ੍ਹ ਦੇ ਬਾਹਰ ਅੱਧੀ ਰਾਤ ਨੂੰ ਭਾਈ ਹਵਾਰਾ ਜੀ ਦੇ ਸਿਗਨਲ ਦੀ ਵੇਟ ਕਰਨ ਲੱਗੇ। ਜਿਵੇਂ ਹੀ ਭਾਈ ਜਗਤਾਰ ਸਿੰਘ ਹਵਾਰਾ ਨੇ ਫੋਨ ਦੇ ਜ਼ਰੀਏ ਇਹਨਾਂ ਨੂੰ ਗ੍ਰੀਨ ਸਿਗਨਲ ਦਿੱਤਾ ਤਾਂ ਇਹਨਾਂ ਨੇ ਆਪਣੇ ਨਾਲ ਲਿਆਂਦੇ ਮੱਝਾਂ ਦੇ ਸੰਗਲ ਟਰਾਂਸਫਾਰਮਰ ਤੇ ਸੁੱਟ ਕੇ ਜੇਲ੍ਹ ਦੀ ਬਿਜਲੀ ਨੂੰ ਗੁੱਲ ਕਰ ਦਿੱਤਾ। ਬਿਜਲੀ ਬਿਲਕੁਲ ਉਸ ਸਮੇਂ ਗੁੱਲ ਹੁੰਦੀ ਹੈ ਜਦੋਂ ਇਹ ਸਾਰੇ ਸੁਰੰਗ ਦੇ ਦੂਸਰੇ ਐਂਡ ਤੇ ਬਾਹਰ ਨਿਕਲਣ ਵਾਲੇ ਹੁੰਦੇ ਹਨ।
ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਪਿਓਰਾ ਤੇ ਦੇਵੀ ਸਿੰਘ ਸੁਰੰਗ ਦੇ ਦੂਜੇ ਸਿਰੇ ਤੇ ਜੇਲ੍ਹ ਦੇ ਵਿੱਚ ਇੱਕ ਖੇਤ ਵਿੱਚ ਨਿਕਲਦੇ ਹਨ ਤੇ ਬਾਰਿਸ਼ ਤੇਜ਼ ਹੋਣ ਕਰਕੇ ਤੇ ਬਿਜਲੀ ਗੁੱਲ ਹੋਣ ਕਰਕੇ ਟਾਵਰ ਤੇ ਖੜੇ ਸੰਤਰੀ ਦੀ ਨਜ਼ਰ ਇਹਨਾਂ ਉੱਤੇ ਨਹੀਂ ਪੈਂਦੀ ਤੇ ਇਹ ਸਾਰੇ ਸਿੰਘ ਬੁੜੈਲ ਜੇਲ੍ਹ ਦੀ ਮੇਨ ਕੰਧ ਟੱਪ ਜਾਂਦੇ ਹਨ। ਜੇਲ੍ਹ ਦੇ ਬਾਹਰ ਭਾਈ ਨਾਰਾਇਣ ਸਿੰਘ ਚੌੜਾ, ਬੀਬੀ ਬਲਜੀਤ ਕੌਰ ਤੇ ਇਹਨਾਂ ਦਾ ਇੱਕ ਹੋਰ ਸਾਥੀ ਕਾਰ ਵਿੱਚ ਬੈਠਾ ਇਹਨਾਂ ਦੀ ਵੇਟ ਕਰ ਰਹੇ ਹੁੰਦੇ ਹਨ ਤੇ ਇਹ ਸਾਰੇ ਜਣੇ ਇੱਕੋ ਹੀ ਕਾਰ ਵਿੱਚ ਬੈਠ ਕੇ ਉੱਥੋਂ ਭੱਜ ਜਾਂਦੇ ਹਨ। ਚੰਡੀਗੜ੍ਹ ਤੋਂ ਇਹ ਲੋਕ ਸਰਹੰਦ ਰੋਡ ਤੇ ਵਸੇ ਪਿੰਡ ਚੁੰਨੀ ਵਿੱਚ ਆਪਣੇ ਕੁਝ ਸਾਥੀਆਂ ਨੂੰ ਉਤਾਰਦੇ ਹਨ। ਉਸ ਤੋਂ ਬਾਅਦ ਮੋਰਿੰਡੇ ਸ਼ਹਿਰ ਵਿੱਚ ਇਹਨਾਂ ਦੇ ਕੁਝ ਸਾਥੀ ਉਤਰਦੇ ਹਨ ਤੇ ਐਵੇਂ ਹੀ ਸਾਰੇ ਅਲੱਗ-ਅਲੱਗ ਥਾਵਾਂ ਤੇ ਫੈਲ ਜਾਂਦੇ ਹਨ। ਪਰੰਤੂ ਕੁਝ ਸਾਲਾਂ ਬਾਅਦ ਫਿਰ ਇੱਕ ਇੱਕ ਕਰਕੇ ਇਹ ਸਾਰੇ ਫੜੇ ਜਾਂਦੇ ਹਨ। ਪਰੰਤੂ ਇਹਨਾਂ ਵਿੱਚੋਂ ਇੱਕ ਦੇਵੀ ਸਿੰਘ ਹੀ ਐਸਾ ਬੰਦਾ ਸੀ ਜੋ ਅੱਜ ਤੱਕ ਪੁਲਿਸ ਦੇ ਹੱਥ ਨਹੀਂ ਚੜ੍ਹਿਆ। ਕਿਹਾ ਜਾਂਦਾ ਹੈ ਦੇਵੀ ਸਿੰਘ ਨੇਪਾਲ ਦੇ ਰਸਤੇ ਪਾਕਿਸਤਾਨ ਭੱਜ ਗਿਆ ਸੀ ਤੇ ਹੁਣ ਵੀ ਪਾਕਿਸਤਾਨ ਵਿੱਚ ਰਹਿ ਰਿਹਾ ਹੈ। ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।